ਜੇ ਨਾ ਸਵਾਦ ਲੱਗੇਗੀ ਸਾਨੂੰ, ਇਹ ਸਾਡੀ ਇਹ ਵੀ ਗਰੰਟੀ ਆ ਵੀ ਪੈਸਾ ਨਹੀਂ ਕੋਈ ਲਵਾਂਗੇ ਅਸੀਂ ਉਹਦੇ ਕੋਲੋਂ। ਇਹ ਸਾਡੀ ਸਪੈਸ਼ਲ ਨਿਊਟਰੀ ਹੈ ਜੀ।
ਸਪੈਸ਼ਲ ਕਿਉਂ ਜੀ, ਕੀ ਖਾਸ ਹੈ?
ਸਪੈਸ਼ਲ ਵੀਰ ਜੀ, ਇਹ ਤੇ ਖਾ ਕੇ ਪਤਾ ਲੱਗੇਗਾ ਜੀ। ਬਾਕੀ ਅਸੀਂ ਪੂਰੇ ਇਹਨੂੰ ਆਪਾਂ ਜਿਵੇਂ ਬਣਾਈ ਦੀ ਹੈ, ਜਦੋਂ ਵੀ ਘਰ ਆਪਾਂ ਨੂੰ ਤਿਆਰ ਕਰਨਾ, ਆਪਾਂ ਸਵੇਰੇ ਪੰਜ ਸਾਢੇ ਪੰਜ ਵਜੇ ਉੱਠ ਕੇ ਆਪਣਾ ਨਿਤਨੇਮ ਵਗੈਰਾ ਕਰਕੇ ਤੇ ਫਿਰ ਆਪਾਂ ਨਿਊਟਰੀ ਆਪਾਂ ਤਿਆਰ ਕਰਨੀ ਸ਼ੁਰੂ ਕਰੀਦੀ ਹੈ ਤੇ ਵਾਹਿਗੁਰੂ ਦੇ ਸਿਮਰਨ ਕਰੀਦਾ ਜਦੋਂ ਵੀ ਤਿਆਰ ਕਰੀਦੀ ਹੈ ਜੀ। ਤੇ ਸਿਮਰਨ ਦੇ ਵਿੱਚ ਤੁਹਾਨੂੰ ਪਤਾ ਸ਼ਕਤੀ ਹੈ ਤੇ ਉਹ ਫਿਰ ਪਰਮਾਤਮਾ ਮਿਹਰ ਕਰਦਾ ਜੀ ਇਹਦੇ 'ਚ, ਉਹਦੀ ਮਿਹਰ ਵਰਤਦੀ ਹੈ। ਤੇ ਬਾਕੀ ਹਾਂਜੀ, ਤੇ ਬਾਕੀ ਇਹ ਖਾ ਕੇ ਪਤਾ ਲੱਗਦਾ ਜੀ।
ਸਿਮਰਨ ਕਰਕੇ ਬਣਾਉਂਦੇ ਹੋ ਜੀ? ਬਾਬਾ ਜੀ, ਕਹਿੰਦੇ ਕਿ ਨਿਊਟਰੀ ਤੁਹਾਡੀ ਏਦਾਂ ਹੀ ਵਾਪਸ ਚੱਲ ਜਾਂਦੀ ਹੈ ਜੀ।
ਹਾਂਜੀ, ਜਿਸ ਤਰ੍ਹਾਂ ਪਿਆਰ ਮਿਲਣਾ ਚਾਹੀਦਾ ਨਾ ਵੀਰ ਜੀ, ਉਹ ਸਾਨੂੰ ਪੰਜਾਬੀਆਂ ਦਾ ਪਿਆਰ ਮਿਲਦਾ ਨਹੀਂ।
ਕਿਉਂ?
ਇਹ ਜਿਹੜੇ ਪ੍ਰਵਾਸੀਆਂ ਕੋਲੋਂ ਲੋਕੀ ਖਾਣਾ ਗਿੱਝੇ ਨੇ, ਤੇ ਇਹਦਾ ਵੱਡਾ ਕਾਰਨ ਇਹੋ ਹੀ ਆ ਵੀ ਆਪਣੇ ਪੰਜਾਬੀਆਂ ਕੋਲੋਂ ਨਹੀਂ ਖਾਂਦੇ, ਪ੍ਰਵਾਸੀਆਂ ਦੇ ਕੋਲੋਂ ਖਾਂਦੇ ਨੇ। ਤੇ
ਕਹਿੰਦੇ ਨਿਊਟਰੀ ਏਦਾਂ ਹੀ ਵਾਪਸ ਚੱਲ ਜਾਂਦੀ। ਇਹ ਕੀ ਪਾ ਰਹੇ ਹੋ ਜੀ?
ਇਹ ਨਿਊਟਰੀ ਦਾ ਮਸਾਲਾ ਹੁੰਦਾ ਜੀ।
ਆਪ ਹੀ ਬਣਾਉਂਦੇ ਹੋ ਜੀ?
ਹਾਂ, ਸਾਰਾ ਆਪ ਹੀ ਬਣਦਾ ਜੀ, ਘਰੇ ਹੀ ਹੈ ਸਾਰਾ ਜੀ।
ਆਪ ਹੀ ਬਣਾਉਂਦੇ ਹੋ ਸਾਰਾ ਕੁਝ, ਪਰ ਨਿਊਟਰੀ ਤੁਹਾਡੀ ਦਿਲ ਕਿੰਨਾ ਕੁ ਦੁਖਦਾ ਹੈ ਜੀ? ਗੁਰੂ ਦੀ ਨਗਰੀ 'ਚ ਵੀ ਬੈਠੇ ਹੋ ਤੇ ਮਤਲਬ ਖਾਲੀ ਚੱਲ ਜਾਣਾ।
ਹਾਂਜੀ, ਚਲੋ ਦਿਲ ਦੁਖਦਾ ਤੇ ਆ, ਪਰ ਮਹਾਰਾਜ ਦਾ ਸ਼ੁਕਰ ਹੀ ਕਰੀਦਾ। ਚਲੋ ਇਹ ਇਹਦੇ 'ਚ ਹੀ ਸ਼ਾਇਦ ਮਹਾਰਾਜ ਦੀ ਕੋਈ ਰਜ਼ਾ ਆ, ਕੋਈ ਇਹਦੇ 'ਚ ਕੋਈ ਭਾਣਾ ਆ ਕੋਈ, ਤੇ ਬਾਕੀ ਕੋਈ ਗਿਲਾ ਸ਼ਿਕਵਾ ਨਹੀਂ ਹੁੰਦਾ ਰੱਬ ਦੇ ਨਾਲ। ਗੁਰੂ ਰਾਮਦਾਸ ਜੀ ਦੀ ਚਲੋ ਕਿਰਪਾ ਆ, ਮਹਾਰਾਜ ਨੇ ਸਿਦਕ ਦਿੱਤਾ ਆ, ਤੇ ਕੋਈ ਗੱਲ ਨਹੀਂ, ਕਦੀ ਤੇ ਕਿਰਪਾ ਵਰਤੂਗੀ।
ਬਾਬਾ ਜੀ, ਤੇ ਮਤਲਬ ਨਿਊਟਰੀ 'ਚ ਪੈਂਦਾ ਕੀ ਹੈ ਖਾਸ? ਕਹਿੰਦੇ ਤੁਹਾਡੀ ਨਿਊਟਰੀ ਬਹੁਤ ਫਰੈਸ਼ ਹੁੰਦੀ ਹੈ ਜੀ।
ਹਾਂਜੀ, ਨਿਊਟਰੀ 'ਚ ਵੀਰ ਜੀ ਸਾਰੇ ਆਪਾਂ ਖੜੇ ਮਸਾਲੇ ਯੂਜ਼ ਕਰਦੇ ਹਾਂ ਆਪਣੇ ਐਮ ਡੀ ਐਚ ਦੇ ਹੀ।
ਅੱਛਾ।
ਠੀਕ ਹੈ, ਸਾਰੇ ਖੜੇ ਮਸਾਲੇ ਯੂਜ਼ ਕਰਦੇ ਹਾਂ। ਹੋਰ ਵੀ ਜੋ ਵੱਧ ਤੋਂ ਵੱਧ ਜਿਹੜਾ ਅਸੀਂ ਸਮਾਨ ਇਹਨੂੰ ਸਵਾਦ ਬਣਾਉਣ ਵਾਸਤੇ ਪਾਉਣਾ ਹੁੰਦਾ ਆ, ਉਹ ਸਾਰਾ ਅਸੀਂ ਯੂਜ਼ ਕਰੀਦਾ ਆ ਜੀ।
ਪਰ ਪੰਜਾਬੀ ਆਪਣੀ ਕਿੰਨਾ ਕੋਲ ਸਵਾਦ ਖਾਣਾ ਸਮਝਦੇ ਜੀ?
ਪੰਜਾਬੀਆਂ ਦਾ ਪਿਆਰ ਦੇਖੋ ਮਿਲਦਾ ਨਹੀਂ ਪਿਆਰ ਸਵਾਦ ਦੇ ਹਿਸਾਬ ਦੇ ਨਾਲ। ਹਾਂਜੀ
ਪਰ ਗੁਰੂ ਨਗਰੀ ਦੇ ਵਾਸੀ ਮਤਲਬ ਕਹਿੰਦੇ ਦਿਆਲੂ ਬੜੇ ਹੁੰਦੇ ਨੇ, ਪੰਜਾਬੀ ਕੋਲ ਬਹੁਤ ਜਲਦੀ ਖਾਣ ਆਉਂਦੇ ਨੇ
ਹਾਂਜੀ, ਮੇਰੇ ਖਿਆਲ ਅੱਜ ਕੱਲ੍ਹ ਭਾਜੀ ਉਹ ਗੱਲ ਹੈ ਨਹੀਂ ਆ।
ਤੁਹਾਡੇ।
ਮੈਂ ਦੇਖਦਾ ਨਹੀਂ, ਮੈਂ ਮਹਿਸੂਸ ਨਹੀਂ ਕਰਦਾ ਵੀ ਜ਼ਿਆਦਾ ਪੰਜਾਬੀ ਆਉਂਦੇ ਨੇ। ਹਾਂ, ਜਦੋਂ ਸ਼ਨੀ ਇਤਵਾਰ ਹੁੰਦਾ ਆ, ਮੇਰੇ ਕੋਲ ਜ਼ਰੂਰ ਪੰਜਾਬੀ ਬਾਹਰੋਂ ਜਿਹੜੇ ਆਏ ਹੁੰਦੇ ਨੇ, ਦਿੱਲੀ ਤੋਂ, ਦੂਸਰੇ ਦੂਸਰੀਆਂ ਸਟੇਟਾਂ ਤੋਂ।
ਅੱਛਾ, ਗੁਰੂ ਗੁਰੂ ਨਗਰੀ ਦੇ ਵਾਸੀ, ਅੱਛਾ, ਬਾਹਰ ਦੀ ਸਟੇਟਾਂ ਤੇ ਆ ਜਾਂਦੇ, ਗੁਰੂ ਨਗਰੀ ਦੇ ਨਹੀਂ ਹੈਗੇ ਅੰਮ੍ਰਿਤਸਰ।
ਹਾਂ, ਇੱਥੋਂ ਦੇ ਘੱਟ ਨੇ, ਇੱਥੋਂ ਦੇ ਦਸ ਪਰਸੈਂਟ ਵੀ ਨਹੀਂ ਹੈਗੇ ਜੀ।
ਅੱਛਾ, ਨਹੀਂ ਨਹੀਂ ਬਾਬਾ ਜੀ, ਜ਼ਰੂਰ ਆਣਗੇ ਵੀ ਪੰਜਾਬੀ ਇਸ ਵੀਡੀਓ ਨੂੰ ਦੇਖ ਕੇ ਜੀ।
ਹਾਂਜੀ, ਆਸ ਹੈ ਜੀ ਜ਼ਰੂਰ, ਸਾਨੂੰ ਇਹੋ ਹੀ ਉਮੀਦ ਆ ਵੀ ਸਾਡੇ ਪੰਜਾਬੀ ਭਰਾ ਸਾਡੇ ਇੱਥੋਂ ਦੇ ਆਉਣ, ਸਾਡੇ ਕੋਲ ਸਾਡਾ ਸਾਥ ਦੇਣ ਪੂਰਾ ਤੇ ਸਵਾਦ ਜ਼ਰੂਰ ਦੇਖਣ ਆ ਕੇ।
ਜ਼ਰੂਰ।
ਜੇ ਨਾ ਸਵਾਦ ਲੱਗੇਗੀ ਸਾਨੂੰ, ਇਹ ਸਾਡੀ ਇਹ ਵੀ ਗਰੰਟੀ ਆ ਵੀ ਪੈਸਾ ਨਹੀਂ ਕੋਈ ਲਵਾਂਗੇ ਅਸੀਂ ਉਹਦੇ ਕੋਲੋਂ।
ਅੱਛਾ, ਚੈਲੰਜ ਕਰਦੇ ਹੋ ਪੈਸਾ?
ਚੈਲੰਜ ਪੂਰਾ ਹੈ ਜੀ।
ਅੱਛਾ, ਪੈਸਾ ਬਿਲਕੁਲ ਨਹੀਂ ਲਓਗੇ।
ਹਾਂਜੀ, ਜਿਹਨੂੰ ਨਾ ਸਵਾਦ ਲੱਗੇਗੀ ਕੋਈ ਪੈਸਾ ਨਹੀਂ ਵੀਰ ਜੀ।
ਤੇ ਬਾਬਾ ਜੀ, ਵੈਸੇ ਦਿਲ ਕਿੰਨਾ ਕੁ ਦੁਖਦਾ ਹੈ ਜਦੋਂ ਖਾਲੀ ਏਦਾਂ ਮੁੜਨਾ ਪੈ ਜੇ ਜੀ, ਨਿਊਟਰੀ ਏਦਾਂ ਹੀ ਵਾਪਸ ਚੱਲ ਜੇ?
ਦਿਲ ਦੁਖਣ ਦਾ ਵੀਰ ਜੀ ਗੱਲ ਤੇ ਮਹਾਰਾਜ ਤੇ ਭਰੋਸਾ ਰੱਖਿਆ ਹੋਇਆ ਵਾ ਤੇ ਉਹਦੇ ਤੇ ਭਰੋਸਾ ਜੀ ਸਾਨੂੰ ਪੂਰਾ। ਬਾਕੀ ਹੁੰਦਾ ਮਨ 'ਚ ਥੋੜ੍ਹਾ ਜਿਹਾ ਜ਼ਰੂਰ ਆਉਂਦਾ ਆ, ਪਰ ਫਿਰ ਵੀ ਮਹਾਰਾਜ ਹੌਸਲਾ ਦਿੰਦੇ ਨੇ।
ਬਾਬਾ ਜੀ ਦਾ ਨਾਮ ਲੈ ਕੇ ਤੁਰਦੇ ਹੋ ਘਰੋਂ ਖਾਲੀ ਚੱਲ ਜਾਣਾ ਜੀ।
ਹਾਂਜੀ, ਪਰ ਮਹਾਰਾਜ ਮਹਾਰਾਜ ਜੀ ਆਪ ਹੀ ਸ਼ਕਤੀ ਦਿੰਦੇ ਆ ਲਈ ਜੀ, ਬਲ ਆਪ ਹੀ ਬਖਸ਼ਦੇ ਨੇ। ਚਲੋ ਮਹਾਰਾਜ ਕਦੀ ਤੇ ਕਿਰਪਾ ਕਰਨਗੇ ਜੀ।
ਜ਼ਰੂਰ ਆਣਗੇ ਜੀ ਭਾਜੀ ਤੁਹਾਡੇ ਕੋਲ। ਤੁਸੀਂ ਇੱਕ ਵਾਰੀ ਪੰਜਾਬੀਆਂ ਨੂੰ ਆਪਣਾ ਪਲੇਟ ਦਿਖਾਓਗੇ ਕੀ ਹੈ ਜੀ?
ਹਾਂਜੀ ਹਾਂਜੀ, ਇਹ ਜੀ ਇਹ ਸਾਡੀ ਪਲੇਟ ਹੈ ਜੀ ਇਹ ਵਾਲੀ ਆਪਣਾ, ਇਹ ਸਾਡੀ ਚਟਨੀ ਹੈ ਜੀ ਘਰ ਦੀ, ਤੁਸੀਂ ਆ ਕੇ ਦੇਖ ਸਕਦੇ ਹੋ।
ਦਿਖਾਓਗੇ ਜੀ?
ਹਾਂਜੀ
ਅੱਛਾ, ਆਪ ਹੀ ਤਿਆਰ ਕਰਦੇ ਜੀ?
ਹਾਂਜੀ, ਅਨਾਰਦਾਨੇ ਤੇ ਪੂਤਨੇ ਦੀ ਤੇ ਜੋ ਵੀ ਹੋਰ ਸਮਾਨ ਪਿਆਜ਼ ਵਗੈਰਾ ਜੋ ਵੀ ਅਸੀਂ ਪਾਈਦਾ ਹੈ ਸਾਰਾ, ਇਹ ਚਟਨੀ ਬਣਦੀ ਸਾਡੀ ਆਪਣੀ।
ਅੱਛਾ।
ਠੀਕ ਹੈ ਜੀ। ਤੇ ਇਹ ਸਾਡੇ ਪਿਆਜ਼ ਹੈ ਜੀ। ਤੇ ਹਾਂਜੀ, ਦੋ ਕੁਲਚੇ ਇਹ ਨਾਲ ਅਸੀਂ ਡਿਪ ਕਰਕੇ ਦੇਵਾਂਗੇ।
ਅੱਛਾ, ਦੋ ਕੁਲਚੇ ਰੱਖੇ ਤੁਸੀਂ। ਅੱਛਾ,
ਹਾਂਜੀ, ਅਸੀਂ ਡਿਪ ਕਰਕੇ ਦੇਵਾਂਗੇ।
ਤੁਹਾਡੀ nutri ਬਹੁਤ ਵਧੀਆ ਲੱਗ ਰਹੀ ਵੈਸੇ।
ਇਹ ਤੁਸੀਂ ਖਾਓਗੇ, ਤੁਸੀਂ ਆਪ ਹੀ ਦੱਸੋਗੇ ਵੀਰ ਜੀ।
ਓਕੇ,
ਇਹ ਦੇਖਣ 'ਚ ਵੀ ਅੱਛੀ ਹੈ ਤੇ ਖਾਣ 'ਚ ਵੀ ਅੱਛੀ ਹੈ। nutri ਤੇ ਵੈਸੇ ਹੈਲਥੀ ਹੈ ਜੀ।
ਪਲੇਟ ਹੋ ਗਈ ਜੀ ਰੈਡੀ।
ਹਾਂਜੀ, ਇਹ ਪਲੇਟ ਤੁਹਾਡੀ ਰੈਡੀ ਹੈ ਜੀ। ਆਹ ਦੇਖੋ ਕੁਲਚੇ ਵੀ ਰੈਡੀ ਹੈ ਜੀ। ਇਹ ਸਾਡੇ ਅੰਮ੍ਰਿਤਸਰੀ ਕੁਲਚੇ, ਇਹ ਕੁਲਚਾ ਵੀ ਸਿਰਫ ਅੰਮ੍ਰਿਤਸਰ 'ਚੋਂ ਮਿਲਦਾ ਜੀ, ਬਾਹਰੋਂ ਕਿਤੋਂ ਨਹੀਂ ਮਿਲਣਾ ਜੀ। ਆਹ ਦੇਖੋ ਪਲੇਟ ਰੈਡੀ ਹੈ ਜੀ ਸਾਡੀ।
ਅੱਛਾ, ਦਿਖਾਓਗੇ ਜੀ?
ਹਾਂਜੀ, ਆਹ ਦੇਖੋ ਜੀ ਸਾਡੀ ਪਲੇਟ ਰੈਡੀ ਹੈ ਜੀ।
ਕਿਆ ਬਾਤ। ਇਹ ਬਾਬਾ ਜੀ, ਕਿਸੇ ਨੇ ਖਾਣ ਆਉਣਾ ਹੋਵੇ ਤੇ ਇੱਕ ਵਾਰੀ ਲੋਕੇਸ਼ਨ ਘੁਮਾ ਦੋਗੇ ਜੀ ਆਪਣੀ ਬਾਹਰ ਆ ਕੇ ਜੀ, ਕਿੱਥੇ ਕਿਹੜੀ ਜਗ੍ਹਾ?
ਇਹ ਲੋਕੇਸ਼ਨ ਹੈ ਵੀਰ ਜੀ, ਹਾਂਜੀ ਇਹ ਲੋਕੇਸ਼ਨ ਹੈ ਵੀਰ ਜੀ, ਆ ਪਿੱਛੇ ਦੇਖੋ ਦੋ ਨੰਬਰ ਗੇਟ ਹੈ ਜੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਾ ਜੀ, ਲੰਗਰ ਘਰ।
ਆ ਜਾਓ ਜੀ, ਬਾਹਰ ਆ ਜਾਓ, ਬਾਹਰ ਆ ਕੇ ਦੱਸ ਦਿਓ। ਤੇ ਅੱਛਾ,
ਇਹ ਲੰਗਰ ਘਰ ਦੀ ਬਿਲਕੁਲ ਬੈਕ ਸਾਈਡ ਪੈਂਦੀ ਹੈ ਜੀ, ਤੇ ਨੀਅਰ ਬੋਬੀ ਦੁੱਧ ਵਾਲਾ ਜੀ, ਤੇ ਬਿਲਕੁਲ ਉਹਦੇ ਨਾਲ ਹੀ ਹੈ ਜੀ।
ਠੀਕ ਹੈ। ਇਹ ਤੁਹਾਡੇ ਦਾਸ ਦੀ ਹੈਗੀ ਹੈ ਜੀ। ਗੁਰੂ ਨਗਰੀ ਨੂੰ ਜਿਹੜੇ ਵਾਸੀ ਆਣਗੇ ਹੁਣ ਤੁਹਾਡੇ ਕੋਲ ਵੀਡੀਓ ਦੇਖ ਕੇ, ਤੇ ਉਹਨਾਂ ਲਈ ਕੋਈ ਸਪੈਸ਼ਲ ਵੀ ਰੱਖਿਆ ਜਾਏਗਾ? ਤੇ ਪਲੇਟ ਦਾ ਰੇਟ ਵੀ ਦੱਸ ਦਿਓ।
ਪਲੇਟ ਦਾ ਰੇਟ ਸਿਰਫ ਵੀਰ ਜੀ ਸਾਡਾ ਪੰਜਾਹ ਰੁਪਈਏ ਪਲੇਟ ਦਾ ਰੇਟ ਹੈ ਜੀ।
ਇੰਨਾ ਸਸਤਾ ਵੀ ਤੇ ਗੁਰੂ ਨਗਰੀ ਵਾਸੀ ਲਈ।
ਹਾਂਜੀ ਵੀਰ ਜੀ, ਟੇਸਟ ਵੀ ਅੱਛਾ ਤੇ ਚੀਜ਼ ਵੀ ਸਸਤੀ ਵਧੀਆ। ਇਹ ਟੇਸਟ ਤੁਸੀਂ ਕਰੋਗੇ ਤੇ ਆਪ ਹੀ ਕਹੋਗੇ ਪੰਜਾਹ ਰੁਪਏ ਵੀ ਅਸੀਂ ਇਹਨਾਂ ਨੂੰ ਥੋੜ੍ਹਾ ਘੱਟ ਹੀ ਦੇ ਰਹੇ ਹਾਂ।
ਠੀਕ। ਅੱਛਾ,
ਬਹੁਤ ਅੱਛਾ ਟੇਸਟ ਹੈ ਜੀ।
ਕੀ ਬੇਨਤੀ ਕਰਨਾ ਚਾਹੁੰਦੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ?
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹੋ ਹੀ ਬੇਨਤੀ ਕਰਦਾ ਚਾਹੁੰਦੇ ਹਾਂ ਜੀ ਵੀਰ ਜੀ ਕਿ ਇੱਕ ਵਾਰੀ ਜ਼ਰੂਰ ਆਓ ਤੇ ਆਪਣੇ ਪੰਜਾਬੀ ਵੀਰ ਭਰਾ ਦਾ ਸਾਥ ਦਿਓ, ਤੇ ਤਾਂ ਜੋ ਅਸੀਂ ਵੀ ਅੱਗੇ ਵੱਧ ਸਕੀਏ, ਆਪਣੇ ਬੱਚਿਆਂ ਨੂੰ ਨਾ ਬਾਹਰ ਭੇਜੀਏ, ਇੱਥੇ ਹੀ ਆਪਣਾ ਕੰਮ ਕਰੀਏ ਸਾਰਾ।
ਤੇ ਜਿੱਥੇ ਵੀ ਪੰਜਾਬੀ ਵੀਰ ਕੋਈ ਵੀ ਇਹੋ ਜਿਹਾ ਕੰਮ ਕਰਦਾ, ਉਹਦਾ ਪੂਰਾ ਪੂਰਾ ਸਾਥ ਦਿੱਤਾ ਜਾਏ, ਇਹੋ ਹੀ ਚਾਹਣਾ ਚਾਹੁੰਦਾ ਜੀ।
ਆਪਣਾ ਜ਼ਰੂਰ ਆਣਗੇ ਭਾਜੀ। ਆਪਣਾ ਮੋਬਾਈਲ ਨੰਬਰ ਦੱਸ ਦਿਓ ਜੇ ਕਿਸੇ ਨੂੰ ਨਾ ਪਤਾ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਛਪੰਜਾ ਨੱਬੇ ਨੌ ਸਤਵੰਜਾ।
ਇੱਕ ਵਾਰੀ ਟਾਈਮਿੰਗ ਤੇ ਮੋਬਾਈਲ ਨੰਬਰ ਫੇਰ ਦੱਸ ਦਿਓ।
ਮੇਰੀ ਟਾਈਮਿੰਗ ਹੁੰਦੀ ਹੈ ਜੀ ਦੁਪਹਿਰੀ ਦੋ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ, ਤੇ ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਇੱਕ ਸੌ ਛਪੰਜਾ ਨੱਬੇ ਨੌ ਸਤਵੰਜਾ ਜੀ।
ਇੱਕ ਵਾਰੀ ਦੱਸ ਦਿਓ, ਅੰਮ੍ਰਿਤਸਰ ਵਾਲੇ ਆਉਂਦੇ ਨੇ ਖਾਣ ਕਿ ਬਾਹਰ ਦੇ ਆਉਂਦੇ ਨੇ ਜ਼ਿਆਦਾ?
ਜ਼ਿਆਦਾ ਬਾਹਰ ਦੇ ਆਉਂਦੇ ਆ ਜੀ, ਅੰਮ੍ਰਿਤਸਰ ਵਾਲੇ ਹਾਲੇ ਇੰਨਾ ਪਿਆਰ ਆ ਨਹੀਂ ਰਿਹਾ।
ਹਾਲੇ ਅੰਮ੍ਰਿਤਸਰ ਸ਼ਹਿਰ ਵਾਸੀ। ਅੱਛਾ, ਬਾਬਾ ਜੀ ਨਾਲ ਪਿਆਰ ਆ ਪਰ ਅੰਮ੍ਰਿਤਸਰ ਵਾਸੀ ਤੁਹਾਨੂੰ ਨਹੀਂ ਦੇ ਰਹੇ।
ਚਲੋ ਆਸ ਹੈ ਜੀ ਕਦੀ ਨਾ ਕਦੀ ਤੇ ਆਉਣਗੇ।
ਜ਼ਰੂਰ ਆਣਗੇ ਭਾਜੀ।
ਸਾਰਿਆਂ ਦਾ ਜੀ ਆਇਆਂ ਨੂੰ ਜੀ।